ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ ਸੋਹਣੇ ਸੋਹਣੇ ਗੁਲਾਬ ਦੇ ਫੁੱਲਾਂ ਤੋਂ, ਤੇ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਸਵੇਰ ਦਾ ਵਲੌਗ।
ਲੋਮੀ ਟੋਮੀ, ਸਾਡੇ ਰੋਮੀ ਟੋਮੀ। ਓਏ, ਕੀ ਕਰਦੇ ਕਦੇ ਹੋ?
ਪੂਰਾ ਵਲੌਗ ਜ਼ਰੂਰ ਦੇਖਿਓ ਦੋਸਤੋ।
ਸਾਰਾ ਦਿਨ ਟੱਪਦੇ ਫਿਰਦੇ ਨੇ। ਓਏ, ਲੜਾਈਆਂ ਨਹੀਂ ਕਰਨੀਆਂ। ਦੇਖੋ ਜੀ, ਇਦਾਂ ਹੀ ਰਹਿੰਦਾ ਹੁਣ ਇਹਨਾਂ ਦੇ ਹਾਲਾਤ, ਇਹਨਾਂ ਦਾ ਹਾਲ ਹੁਣ ਇਦਾਂ ਹੀ, ਬਸ ਮਸਤੀ ਕਰਦੇ ਰਹਿੰਦੇ ਨੇ ਸਾਰਾ ਦਿਨ। ਇਹ ਹੈ ਦੋਸਤੋ ਸਾਡਾ ਪਿੰਡ ਤੇ ਉੱਧਰ ਘਰ ਆ ਥੋੜ੍ਹੇ। ਹੁਣ ਗੰਨਾ ਛਿੱਲਿਆ ਗਿਆ ਨਾ ਸਾਡਾ ਇਹ ਵਾਲਾ, ਤੇ ਸਭ ਸਾਫ਼ ਦੇਖਦੇ ਘਰ ਮਾਹੌਲ। ਤੇ ਇੱਧਰ ਸਾਡੀ ਲੇਬਰ ਰਹਿੰਦੀ ਹੈ। ਓਏ ਲੋਮੀ, ਆ ਜਾ, ਆ ਚੱਲੀਏ। ਤੇ ਆ ਉਹਨਾਂ ਦਾ ਛੋਟਾ ਜਿਹਾ ਜਵਾਕ ਗੁੜੀਆ, ਉਹ ਰੋਂਦੀ। ਤੇ ਬਸ ਥੋੜ੍ਹੇ ਦਿਨ ਤੱਕ ਇਹਨਾਂ ਨੇ ਚਲੀ ਜਾਣਾ, ਦੋ ਚਾਰ ਦਿਨਾਂ ਤੱਕ, ਕਿਉਂਕਿ ਹੁਣ ਸਾਡਾ ਵੀ ਗੰਨਾ ਛਿੱਲਿਆ ਗਿਆ। ਤੇ ਆਹ ਆਪਣਾ ਬੱਚਾ, ਓਏ ਮਸਤ ਹੋ ਕੇ ਬੈਠਾ ਹੈ। ਓਏ ਮੱਛੂ ਕਿੱਡਾ ਤਗੜਾ ਹੋ ਗਿਆ, ਦੇਖੋ ਕਿੰਨਾ ਸੋਹਣਾ ਹੈ ਰੰਗ ਇਹਦਾ। ਆਹ ਆਪਣੀ ਕੱਟੀ ਮੁੰਨੀ ਮਸਤ ਹੋ ਕੇ ਬੈਠੇ ਖਾ ਪੀ ਕੇ। ਓਏ, ਤੁਸੀਂ ਉਹਨਾਂ ਨੂੰ ਤੰਗ ਕਰਦੇ ਰਹਿੰਦੇ ਕਦੇ ਹੋ। ਧਾਰਾਂ ਕੱਢ ਲਈਆਂ ਸੀ ਹੁਣੇ। ਆਹ ਦੇਖੋ ਜੀ ਇਹਨਾਂ ਦੀ ਲੜਾਈ ਗਧਿਆਂ ਦੀ। ਹੁਣ ਇਹਨਾਂ ਨੂੰ ਮੈਂ ਹੁਣੇ ਇਹਨਾਂ ਨੂੰ ਮੈਂ ਲੱਸੀ ਪਾਈ ਸੀ ਤੇ ਰੱਜ ਕੇ ਪੀ ਲਈ ਇਹਨਾਂ ਨੇ ਲੱਸੀ। ਤੇ ਦੇਖੋ ਹੁਣ ਬਸ ਸ਼ੁਰੂ ਹੋ ਗਈਆਂ ਇਹਨਾਂ ਦੀਆਂ ਲੜਾਈਆਂ। ਓਏ ਆਜੋ। ਇਹ ਹੈ ਜੀ ਆਪਣਾ ਟਰੈਕਟਰ। ਇੱਥੇ ਨਾ ਰਾਤ ਨੂੰ ਮਸ਼ੀਨ ਲਾਉਂਦੇ ਆ ਤੇ ਬੈਟਰੀ ਦੇ ਨਾਲ ਮਸ਼ੀਨ, ਤੇ ਤਾਂ ਕਰਕੇ ਟਰੈਕਟਰ ਇੱਥੇ ਖਿਲਾਰਿਆ ਹੈ। ਤੇ ਕਿਉਂਕਿ ਆ ਕਣਕ ਦੇ ਆਲੇ ਦੁਆਲੇ ਤਾਰ ਜੀ ਲਾਈ ਝਟਕੇ ਵਾਲੀ, ਤੇ ਉਹਦੇ ਨਾਲ ਫਿਰ ਜਾਨਵਰ ਸੂਰ ਸਾਰ ਬੜੇ ਆਉਂਦੇ, ਗਾਈਆਂ ਗੁਈਆਂ ਬਹੁਤ ਰਾਤ ਨੂੰ ਆਉਂਦੀਆਂ। ਰੋਮੀ ਰੋਮੀ ਟੋਮੀ ਆਜੋ। ਤੇ ਆਹ ਏ ਜੀ ਆਪਣੀ ਕਣਕ। ਹੁਣ ਆਹ ਕਣਕ ਨੂੰ ਸਿੱਟੇ ਨਿਕਲ ਗਏ ਆ, ਦੇਖੋ ਕਿੰਨੇ ਵਧੀਆ ਲੱਗਦੇ। ਓਏ ਗਧਿਆ ਕਿੱਥੇ ਵੜਨ ਦਿਆ ਮੁੰਨਾ ਲੋਮਾ, ਆਜਾ, ਮਰ ਜਾਣਾ ਨਾ ਹੋਵੇ ਤੇ।
ਤੇ ਆਹ ਮੂੰਗਰੇ, ਆਹ ਜਿਹੜੀਆਂ ਮੂਲੀਆਂ ਜਿਹੜੀਆਂ ਪੱਕ ਜਾਂਦੀਆਂ ਏ ਤੇ ਫਿਰ ਆਹ ਚਿੱਟੇ ਚਿੱਟੇ ਫੁੱਲ ਸਰ੍ਹੋਂ ਦੇ ਫੁੱਲਾਂ ਵਰਗੇ, ਸਰ੍ਹੋਂ ਦੇ ਪੀਲੇ ਹੁੰਦੇ ਤੇ ਇਹਨਾਂ ਨੂੰ ਚਿੱਟੇ ਚਿੱਟੇ ਫੁੱਲ ਲੱਗਦੇ ਬਹੁਤ ਜ਼ਿਆਦਾ ਹੈ। ਮੂਲੀਆਂ ਸਾਡੀਆਂ ਜਿਵੇਂ ਬਚ ਗਈਆਂ ਸੀ ਤੇ ਪੱਕ ਗਈਆਂ ਸੀ। ਤੇ ਓਏ ਸਬਜ਼ੀ 'ਚ ਨਾ ਫਿਰੋ, ਆ ਜਾਓ ਟੋਮੀ, ਵੇਲ ਨੂੰ ਤੋੜਨਾ ਨਹੀਂ ਕਰਿਆ। ਤੇ ਆਹ ਆਪਣੀਆਂ ਖੀਰੇ ਦੀਆਂ ਵੇਲਾਂ ਉੱਗੀਆਂ, ਇਹਨਾਂ ਨੂੰ ਮੈਂ ਹਟਾ ਕੇ ਲਾਊਂਗਾ ਹੁਣ, ਸਾਫ਼ ਸਫਾਈ ਕਰਨ ਵਾਲੀ ਹੈ ਕਿਉਂਕਿ ਮੇਰਾ ਟਾਈਮ ਨਹੀਂ ਹੁਣ ਲੱਗਦਾ। ਤੇ ਆਹ ਹੈ ਆਪਣੀ ਲੌਕੀ ਦੀ ਵੇਲ। ਤੇ ਆਹ ਦੇਖੋ ਮੂੰਗਰੇ, ਇਹਨਾਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਦੋਸਤੋ। ਥੋੜ੍ਹੀ ਕਣਕ ਦੀ ਆਪਾਂ ਵੀਡੀਓਗ੍ਰਾਫੀ ਕਰ ਲੈਂਦੇ ਹਾਂ, ਸਿੱਟੇ ਕਣਕ ਦੇ। ਤੇ ਇੱਧਰ ਆਪਣੇ ਪਿੱਛੇ ਅੰਬ ਦੇ ਬੂਟੇ ਆ, ਤਿੰਨ ਚਾਰ ਬੂਟੇ, ਤੇ ਉਹਨਾਂ ਨੂੰ ਭਰ ਭਰ ਕੇ ਬੂਰ ਲੱਗਾ ਹੈ। ਸਭ ਵੱਖਰੇ ਵੱਖਰੀਆਂ ਵੈਰਾਈਟੀਆਂ ਆ ਅੰਬ ਦੀਆਂ। ਐਤਕੀ ਤੇ ਆਊ ਨਜ਼ਾਰਾ ਖਾਣ ਦਾ ਅੰਬ। ਆਹ ਵਾਲੇ ਨੂੰ ਵੀ ਗੁੱਛੇਦਾਰ ਬੜੇ ਵਧੀਆ ਅੰਬ ਲੱਗਦੇ ਦੁਸ਼ਹਿਰੀ। ਓਏ ਕੀ ਖਾਂਦੇ ਆ? ਬਸ ਆਲੇ ਦੁਆਲੇ ਇਹਨਾਂ ਨੇ ਇੱਦਾਂ ਹੀ ਮਸਤੀ ਕਰਦੇ ਰਹਿਣਾ ਮੇਰੇ, ਜਿੱਥੇ ਵੀ ਮੈਂ ਜਾਊਂਗਾ। ਤੇ ਇੱਧਰ ਤਿਤਲੀਆਂ ਫਿਰ ਰਹੀਆਂ ਯਾਰ, ਆਹ ਫੁੱਲਾਂ 'ਤੇ ਬਹੁਤ ਮੰਡਰਾਉਂਦੀਆਂ, ਚਿੱਟੀ ਤਿਤਲੀ ਆਹ ਦੇਖੋ ਉੱਡ ਰਹੀ। ਤੇ ਇੱਧਰ ਆਪਣੇ ਨਾ ਨਿੰਬੂ ਦੇ ਦੋ ਇੱਧਰ ਵੀ ਬੂਟੇ ਆ ਤੇ ਦੋ ਉੱਧਰ ਆ। ਇਹਨਾਂ ਨੂੰ ਨਾ ਦੇਖੋ ਫੁੱਲ ਪੈ ਗਏ, ਐਤਕੀ ਲੱਗਣਗੇ ਨਿੰਬੂ ਪਹਿਲੀ ਵਾਰ, ਖੂਬ ਲੱਗਣਗੇ, ਕਿੰਨੇ ਫੁੱਲ ਪਏ। ਤੇ ਉਹ ਆਪਣੀ ਲੇਬਰ ਗੰਨਾ ਛਿੱਲ ਰਹੀ, ਬਸ ਉਹਨਾਂ ਕੁ ਬਚਿਆ ਸਾਡਾ ਗੰਨਾ, ਤੇ ਫਿਰ ਉਹਨਾਂ ਨੇ ਚਲੇ ਜਾਣਾ। ਫਿਰ ਲੱਗ ਵੀ ਗਿਆ ਗੰਨਾ ਜਿਹੜਾ ਲਾਉਣ ਵਾਲਾ ਰਹਿ ਗਿਆ। ਇੱਧਰ ਆਹ ਸਭ ਮੂਲੀਆਂ ਪੱਕ ਗਈਆਂ, ਮੂੰਗਰੇ ਬਣ ਗਏ ਹੁਣ। ਇੱਧਰ ਦੇਖੋ, ਇਹਨਾਂ ਦੀ ਹੁਣ ਬਣਾਇਆ ਕਰਾਂਗੇ ਸਬਜ਼ੀ। ਇੱਧਰ ਦੇਖੋ ਮੂੰਗਰੇ ਕਿੱਡੇ ਵੱਡੇ ਹੋ ਗਏ। ਆਹ ਬੀ ਬਣ ਜਾਂਦੇ ਨਾ ਮੂਲੀਆਂ ਦੇ ਇਹਦੇ ਵਿੱਚ। ਤੇ ਆਹ ਕੂਲੇ ਕੂਲੇ ਦੀ ਆਪਾਂ ਸਬਜ਼ੀ ਬਹੁਤ ਸਵਾਦ ਬਣਦੀ, ਕਰਾਰੀ ਬਣਦੀ ਸਬਜ਼ੀ ਭੁਰਜੀ ਵਰਗੀ। ਟਿਕਦੇ ਨਹੀਂ ਆ ਜਿੱਥੇ ਭੱਜੇ ਫਿਰਨਗੇ ਗਧੇ 'ਚ। ਤੇ ਮਟਰ ਜਿਹੜੇ ਆਪਣੇ ਹੁਣ ਸੁੱਕ ਚੁੱਕੇ ਨੇ, ਬਹੁਤ ਲੱਗੇ ਸੀ ਭਰ ਭਰ ਕੇ, ਬੜੀ ਵਾਰ ਸਬਜ਼ੀ ਬਣਾਈ ਅਸੀਂ। ਤੇ ਇੱਧਰ ਆ ਦੇਖੋ ਸੌਂਫ, ਸੌਂਫ ਦੇ ਬੂਟੇ ਐਤਕੀ ਤੇ ਬੀਜੀ ਨਹੀਂ ਸੀ ਸੌਂਫ, ਪਰ ਪਿਛਲੇ ਸਾਲ ਦੀ ਆਪਣੇ ਆਪ ਹੀ ਹੋ ਜਾਂਦੀ ਹੈ। ਤੇ ਆਹ ਬੂਟੇ ਨੂੰ ਲੱਗਾ ਭਰ ਕੇ ਬੂਰ।
ਹੈਂ? ਵਾਇਆ ਪੈਲੀ ਆ ਆ ਗਿਆ ਸਤਵਿੰਦਰ। ਓਏ, ਕਿੱਦਾਂ ਵੇਖਣ ਦਿਆ ਡੈਡੀ ਰੋਟੀ ਖਾ ਰਹੇ ਤੇ ਕਿੱਦਾਂ ਭੁੱਖਾ। ਹੁਣੇ ਪਾਈ ਤਾਂ ਹੈਗੀ ਸੀ ਲੱਸੀ ਤੁਹਾਨੂੰ। ਬੜੀ ਗੰਦੀ ਆਦਤ ਪੈ ਗਈ। ਆ ਜਾ, ਆ ਜਾ, ਆ ਜਾ ਇੱਧਰ। ਤੇ ਲਓ ਜੀ, ਆਪਣੀ ਥਾਲੀ ਤਿਆਰ ਹੈ, ਆਪਾਂ ਖਾਣ ਲੱਗੇ ਰੋਟੀ ਹੁਣ ਸਵੇਰ ਦੀ। ਦਹੀਂ ਹੈ, ਦਾਲ ਹੈ, ਅਚਾਰ ਹੈ ਤੇ ਰੋਟੀ ਤੇ ਆ ਆਪਣਾ ਪਾਣੀ। ਚਲੋ ਕਰਦੇ ਹਾਂ ਸ਼ੁਰੂਆਤ ਪ੍ਰਸ਼ਾਦੇ ਛਕਣ ਦੀ। ਤੇ
ਤੇ ਕੰਮ ਧੰਦੇ ਨਿਬੇੜ ਕੇ ਤੇ ਹੁਣ ਮੈਂ ਖਾ ਰਿਹਾ ਰੋਟੀ ਸਵੇਰ ਦੀ। ਤੇ ਹੁਣ ਗਿਆਰਾਂ ਕੁ ਵੱਜ ਚੁੱਕੇ ਨੇ ਤੇ ਇੱਥੇ ਹੀ ਕਰਦੇ ਹਾਂ ਵਲੌਗ the and. ਦੋਸਤੋ, ਜੇ ਤੁਹਾਨੂੰ ਵਲੌਗ ਚੰਗੇ ਲੱਗਦੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਹੋਰ ਨਵੇਂ ਵਲੌਗ ਵਿੱਚ। ਪੂਰਾ ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ।